ਸਰ, ਅੱਜ ਦੀ ਜਿਹੜੀ ਬੋਲੀ ਲਗਾਉਣ ਲਈ ਬੋਲੀ ਸ਼ੁਰੂਆਤ, ਸਰਕਾਰੀ ਬੋਲੀ ਸ਼ੁਰੂਆਤ ਕਰਨ ਲਈ ਪਹੁੰਚੇ ਹੋ, ਕੀ ਕਹੋਗੇ?
ਅਹ ਫਸਲ ਥੋੜਾ ਜਿਹਾ ਬਾਰਿਸ਼ ਕਰਕੇ ਲੇਟ ਹੋ ਗਈ ਹੈ। ਹੁਣ ਝੋਨੇ ਦੀ ਫਸਲ ਮੰਡੀਆਂ ਵਿੱਚ ਆਉਣ ਲੱਗ ਗਈ ਹੈ। ਅੱਜ ਮੇਰੀ ਹਲਕੇ ਦੀ ਜਿਹੜੀ ਪੰਨੀ ਵਾਲਾ ਮੰਡੀ, ਸਾਰਿਆਂ ਨਾਲੋਂ ਵੱਡੀ ਮੰਡੀ ਹਲਕੇ ਦੀ, ਇਹਦੇ ਵਿੱਚ ਅਹ, ਝੋਨੇ ਦਾ ਭਾਅ ਲਾਇਆ ਜਾਊਗਾ। ਇਸ ਤੋਂ ਇਲਾਵਾ ਇੱਥੇ ਜਿਹੜੀਆਂ ਇਕਤਾਲੀ ਲੱਖ ਰੁਪਏ ਨਾਲ ਵੱਡੀਆਂ ਲਾਈਟਾਂ ਲਾਈਆਂ ਗਈਆਂ, ਹੋਰ ਵੀ ਇੱਕ ਸ਼ੈੱਡ ਵੀ ਇੱਥੇ ਪਾਸ ਕੀਤਾ ਗਿਆ ਅੱਠ ਲੱਖ ਰੁਪਏ ਦਾ। ਸੋ ਇਹ ਸਹੂਲਤਾਂ, ਹੋਰ ਵੀ ਜਿਹੜੀਆਂ ਮੰਡੀ ਦੀਆਂ ਬਣਦੀਆਂ ਸਹੂਲਤਾਂ, ਸਾਰਾ ਸਟਾਫ।
ਸਰ, ਜਿਹੜਾ ਨਰਮਾ ਖਰਾਬ ਹੋ ਗਿਆ ਕਾਫੀ, ਮਤਲਬ ਹੱਦ ਜੇ ਪੰਜਾਬ ਦੇ ਵਿੱਚ ਨਰਮਾ ਖਰਾਬ ਹੋ ਗਿਆ, ਉਹਦਾ ਤੁਸੀਂ ਅਹ, ਕਿੰਨਾ ਮੁਆਵਜ਼ਾ ਦੇ ਰਹੇ ਹੋ, ਕਦੋਂ ਮੁਆਵਜ਼ਾ ਦੇ ਰਹੇ ਹੋ ਜੀ ਉਹਦਾ?
ਵੇਖੋ, ਉਹਦੀ ਗਰਦੌਰੀ ਸਾਰਾ ਕੁਝ ਰੈਵਨਿਊ ਮਿਨਿਸਟਰ ਕੋਲੇ ਸਾਰਾ ਕੁਝ ਜਾਂਦਾ ਰਹੂ। ਉਹਦਾ ਜਲਦੀ ਅ, ਇੱਕ ਵਾਰ ਸ਼ੁਰੂਆਤ ਪੰਦਰਾਂ ਕੁ ਤਰੀਕ ਤਰੀਕ ਤੋਂ ਬਾਅਦ ਅ, ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ ਕਰ ਦੇਣਾ ਹੈ ਤੇ ਜਲਦੀ ਨਹੀਂ।
ਇੱਕ ਹੜ੍ਹ ਰਾਹਤ ਜਿਹੜਾ ਤੁਸੀਂ ਮਤਲਬ ਬੀਜ ਵਾਸਤੇ ਪੈਸੇ ਦੇ ਰਹੇ ਹੋ, ਅਨਾ ਬੀਜ ਦੇ ਰਹੇ ਹੋ, ਉਹ ਸਿਰਫ ਪੰਜ ਕਿੱਲੇ ਵਾਲਿਆਂ ਨੂੰ ਦੇ ਰਹੇ ਹੋ ਤੇ ਬਾਕੀ ਕੀ ਕਰਨਗੇ ਜੀ? ਜਿਹੜਾ ਸਾਢੇ ਪੰਜ ਕਿੱਲੇ, ਛੇ ਕਿੱਲੇ ਆ ਜੀ, ਉਹਨਾਂ ਦਾ ਸਾਰਾ ਹੀ ਰਗੜਿਆ ਗਿਆ ਜੀ, ਤੁਸੀਂ ਆਪ ਹੀ ਵੇਖਿਆ ਜਾ ਕੇ ਜੀ।
ਨਹੀਂ, ਉਹਦੇ ਉਹ ਉਹ- ਉਹਦੇ ਵੇਖੋ, ਜਿਹੜੀ ਇਹਦੇ ਵਿੱਚ ਸੈਂਟਰ ਗਵਰਨਮੈਂਟ ਨੇ ਵੀ ਮਦਦ ਕੀਤੀ ਹੈ। ਮੈਂ ਹੀ ਗਿਆ ਸੀ ਉਹਨਾਂ ਕੋਲੇ ਵੀ ਸਾਨੂੰ ਸਾਡਾ ਪੰਜ ਲੱਖ ਏਕੜ ਦਾ ਵੱਡਾ ਨੁਕਸਾਨ ਹੋਇਆ, ਉਹਨਾਂ ਨੂੰ ਬੀਜ ਦਿਓ ਤੁਸੀਂ ਚੰਗਾ ਸੁਧਰਿਆ ਤੇ ਮੁਫਤ ਦਿੱਤਾ ਜਾਵੇ। ਉਹਦੇ ਵਿੱਚ ਸੱਠ ਪਰਸੈਂਟ ਸੈਂਟਰ ਗਵਰਨਮੈਂਟ ਪਾਉਂਦੀ ਹੈ, ਚਾਲੀ ਪੰਜਾਬ ਪਾਉਂਦੀ। ਉਹਨਾਂ ਦਾ ਜਿਹੜਾ ਉੱਥੋਂ ਹੀ ਪੈਮਾਨਾ ਇਹ ਹੈ। ਪਰ ਮੈਂ ਇਹ ਜ਼ਰੂਰ ਕਹਿਣਾ ਵੀ ਉਹ ਇੱਕ ਨਾਂ ਤੇ ਪੰਜ ਕਿੱਲੇ ਆ, ਦੂਸਰੇ ਘਰ ਦਾ ਜਿਵੇਂ ਹੁੰਦਾ ਉਹਦੇ ਨਾਂ ਤੇ।
ਹਾਈਬ੍ਰਿਡ ਝੋਨੇ ਦਾ ਰੱਟਾ ਹਰ ਕੇ ਵਾਰੀ ਪੈ ਜਾਂਦਾ, ਐਤਕੀ ਵੀ ਉਹ ਕਾਟਾ ਲੱਗ ਜਾਂਦਾ ਹੈ।
ਵੈਸੇ ਬਾਈ ਉਸ ਵਾਸਤੇ ਮੈਂ ਬਹੁਤ ਬੇਨਤੀ ਵੀ ਕੀਤੀ ਸੀ, ਜਿਹੜੀ ਗਾਂਹ ਵਾਲੇ ਐਫ ਸੀ ਆਈ ਨੂੰ ਆਪਾਂ ਦੇਣਾ ਹੁੰਦਾ, ਫੂਡ ਕਾਰਪੋਰੇਸ਼ਨ ਉਸ ਨੂੰ ਚੱਕਣ ਤੋਂ ਆਨਾ ਕਾਨਾ ਕਰਦੀ ਹੈ, ਉਸ ਵਾਸਤੇ ਰੌਲਾ ਪੈਂਦਾ ਹੈ।
ਸਰ, ਕਾਲ ਚਰਾਣੀ ਦੀ ਰੈਲੀ ਦੇ ਵਿੱਚ ਤੁਹਾਡੀ ਗੈਰ ਹਾਜ਼ਰੀ ਨੂੰ ਲੈ ਕੇ ਜ਼ਰੂਰ ਚਰਚਾ ਛਿੜੀ ਹੋਈ ਹੈ, ਤੁਹਾਡੀ ਗੈਰ ਹਾਜ਼ਰੀ ਰਹੀ ਹੈ।
ਅਹ ਚਰਚਾ ਕਰਨ ਵਾਲਿਆਂ ਨੇ ਹਮੇਸ਼ਾ ਕਰਦੇ ਰਹਿਣਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਪਰ ਕੋਈ ਗੈਰ ਹਾਜ਼ਰੀ ਨਹੀਂ ਸੀ। ਉੱਥੇ ਯੂਥ ਨੂੰ ਬੁਲਾਇਆ ਗਿਆ ਸੀ, ਉੱਥੋਂ ਇੱਕ ਇਕੱਲਾ ਪੰਚਾਇਤ ਮੰਤਰੀ ਤੇ ਉੱਥੋਂ ਦੇ ਐਮਐਲਏ ਬੁਲਾਏ।
ਸਰ, ਅੱਜ ਦੀ ਜਿਹੜੀ ਬੋਲੀ ਲਗਾਉਣ ਲਈ ਬੋਲੀ ਸ਼ੁਰੂਆਤ, ਸਰਕਾਰੀ ਬੋਲੀ ਸ਼ੁਰੂਆਤ ਕਰਨ ਲਈ ਪਹੁੰਚੇ ਹੋ, ਕੀ ਕਹੋਗੇ?
ਫਸਲ ਥੋੜਾ ਜਿਹਾ ਬਾਰਿਸ਼ ਕਰਕੇ ਲੇਟ ਹੋ ਗਈ ਹੈ। ਹੁਣ ਝੋਨੇ ਦੀ ਫਸਲ ਮੰਡੀਆਂ ਵਿੱਚ ਆਉਣ ਲੱਗ ਗਈ ਹੈ। ਅੱਜ ਮੇਰੀ ਹਲਕੇ ਦੀ ਜਿਹੜੀ ਪੰਨੀ ਵਾਲਾ ਮੰਡੀ, ਸਾਰਿਆਂ ਨਾਲੋਂ ਵੱਡੀ ਮੰਡੀ ਹਲਕੇ ਦੀ, ਇਹਦੇ ਵਿੱਚ ਝੋਨੇ ਦਾ ਭਾਅ ਲਾਇਆ ਜਾਊਗਾ। ਇਸ ਤੋਂ ਇਲਾਵਾ ਇੱਥੇ ਜਿਹੜੀਆਂ ਇਕਤਾਲੀ ਲੱਖ ਰੁਪਏ ਨਾਲ ਵੱਡੀਆਂ ਲਾਈਟਾਂ ਲਾਈਆਂ ਗਈਆਂ, ਹੋਰ ਵੀ ਇੱਕ ਸ਼ੈੱਡ ਵੀ ਇੱਥੇ ਪਾਸ ਕੀਤਾ ਗਿਆ ਅੱਠ ਲੱਖ ਰੁਪਏ ਦਾ। ਸੋ ਇਹ ਸਹੂਲਤਾਂ, ਹੋਰ ਵੀ ਜਿਹੜੀਆਂ ਮੰਡੀ ਦੀਆਂ ਬਣਦੀਆਂ ਸਹੂਲਤਾਂ, ਸਾਰਾ ਸਟਾਫ।
ਸਰ, ਜਿਹੜਾ ਨਰਮਾ ਖਰਾਬ ਹੋ ਗਿਆ ਕਾਫੀ, ਮਤਲਬ ਹੱਦ ਜੇ ਪੰਜਾਬ ਦੇ ਵਿੱਚ ਨਰਮਾ ਖਰਾਬ ਹੋ ਗਿਆ, ਉਹਦਾ ਤੁਸੀਂ ਅਹ, ਕਿੰਨਾ ਮੁਆਵਜ਼ਾ ਦੇ ਰਹੇ ਹੋ, ਕਦੋਂ ਮੁਆਵਜ਼ਾ ਦੇ ਰਹੇ ਹੋ ਜੀ ਉਹਦਾ?
ਵੇਖੋ, ਉਹਦੀ ਗਰਦੌਰੀ ਸਾਰਾ ਕੁਝ ਰੈਵਨਿਊ ਮਿਨਿਸਟਰ ਕੋਲੇ ਸਾਰਾ ਕੁਝ ਜਾਂਦਾ ਰਹੂ। ਉਹਦਾ ਜਲਦੀ ਇੱਕ ਵਾਰ ਸ਼ੁਰੂਆਤ ਪੰਦਰਾਂ ਕੁ ਤਰੀਕ ਤਰੀਕ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ ਕਰ ਦੇਣਾ ਤੇ ਜਲਦੀ ਨਹੀਂ।
ਇੱਕ ਹੜ੍ਹ ਰਾਹਤ ਜਿਹੜਾ ਤੁਸੀਂ ਮਤਲਬ ਬੀਜ ਵਾਸਤੇ ਪੈਸੇ ਦੇ ਰਹੇ ਹੋ, ਅਨਾ ਬੀਜ ਦੇ ਰਹੇ ਹੋ, ਉਹ ਸਿਰਫ ਪੰਜ ਕਿੱਲੇ ਵਾਲਿਆਂ ਨੂੰ ਦੇ ਰਹੇ ਹੋ ਤੇ ਬਾਕੀ ਕੀ ਕਰਨਗੇ ਜੀ ਜਿਹੜਾ ਸਾਢੇ ਪੰਜ ਕਿੱਲੇ, ਛੇ ਕਿੱਲੇ ਆ ਜੀ, ਉਹਨਾਂ ਦਾ ਸਾਰਾ ਹੀ ਰਗੜਿਆ ਗਿਆ ਜੀ, ਤੁਸੀਂ ਆਪ ਹੀ ਵੇਖਿਆ ਜਾ ਕੇ ਜੀ।
ਨਹੀਂ, ਉਹਦੇ ਉਹ ਉਹਦੇ ਵੇਖੋ, ਜਿਹੜੀ ਇਹਦੇ ਵਿੱਚ ਸੈਂਟਰ ਗੌਰਮੈਂਟ ਨੇ ਵੀ ਮਦਦ ਕੀਤੀ ਹੈ। ਮੈਂ ਹੀ ਗਿਆ ਸੀ ਉਹਨਾਂ ਕੋਲੇ ਵੀ ਸਾਨੂੰ ਸਾਡਾ ਪੰਜ ਲੱਖ ਏਕੜ ਦਾ ਵੱਡਾ ਨੁਕਸਾਨ ਹੋਇਆ, ਉਹਨਾਂ ਨੂੰ ਬੀਜ ਦਿਓ ਤੁਸੀਂ ਚੰਗਾ ਸੁਧਰਿਆ ਤੇ ਮੁਫਤ ਦਿੱਤਾ ਜਾਵੇ। ਉਹਦੇ ਵਿੱਚ ਸੱਠ ਪਰਸੈਂਟ ਸੈਂਟਰ ਗੌਰਮੈਂਟ ਪਾਉਂਦੀ ਹੈ, ਚਾਲੀ ਪੰਜਾਬ ਪਾਉਂਦੀ। ਉਹਨਾਂ ਦਾ ਜਿਹੜਾ ਉੱਥੋਂ ਹੀ ਪੈਮਾਨਾ ਇਹ ਹੈ। ਪਰ ਮੈਂ ਇਹ ਜ਼ਰੂਰ ਕਹਿਣਾ ਵੀ ਉਹ ਇੱਕ ਨਾਂ ਤੇ ਪੰਜ ਕਿੱਲੇ ਆ, ਦੂਸਰੇ ਘਰ ਦਾ ਜਿਵੇਂ ਹੁੰਦਾ ਉਹਦੇ ਨਾਂ ਤੇ।
ਹਾਈਬ੍ਰਿਡ ਝੋਨੇ ਦਾ ਰੱਟਾ ਹਰ ਕੇ ਵਾਰੀ ਪੈ ਜਾਂਦਾ, ਐਤਕੀ ਵੀ ਉਹ ਕਾਟਾ ਲੱਗ ਜਾਂਦਾ।
ਵੈਸੇ ਬਾਈ ਉਸ ਵਾਸਤੇ ਮੈਂ ਬਹੁਤ ਬੇਨਤੀ ਵੀ ਕੀਤੀ ਸੀ, ਜਿਹੜੀ ਗਾਂਹ ਵਾਲੇ ਐਫ ਸੀ ਆਈ ਨੂੰ ਆਪਾਂ ਦੇਣਾ ਹੁੰਦਾ, ਫੂਡ ਕਾਰਪੋਰੇਸ਼ਨ ਉਸ ਨੂੰ ਚੱਕਣ ਤੋਂ ਆਨਾ ਕਾਨਾ ਕਰਦੀ ਹੈ, ਉਸ ਵਾਸਤੇ ਰੌਲਾ ਪੈਂਦਾ ਹੈ।
ਸਰ, ਕਾਲ ਝਰਾਣੀ ਦੀ ਰੈਲੀ ਦੇ ਵਿੱਚ ਤੁਹਾਡੀ ਗੈਰ ਹਾਜ਼ਰੀ ਨੂੰ ਲੈ ਕੇ ਜ਼ਰੂਰ ਚਰਚਾ ਛਿੜੀ ਹੋਈ ਹੈ, ਤੁਹਾਡੀ ਗੈਰ ਹਾਜ਼ਰੀ ਰਹੀ ਹੈ।
ਚਰਚਾ ਕਰਨ ਵਾਲਿਆਂ ਨੇ ਹਮੇਸ਼ਾ ਕਰਦੇ ਰਹਿਣਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਪਰ ਕੋਈ ਗੈਰ ਹਾਜ਼ਰੀ ਨਹੀਂ ਸੀ, ਉੱਥੇ ਯੂਥ ਨੂੰ ਬੁਲਾਇਆ ਗਿਆ ਸੀ, ਉੱਥੋਂ ਇੱਕ ਇਕੱਲਾ ਪੰਚਾਇਤ ਮੰਤਰੀ ਤੇ ਉੱਥੋਂ ਦੇ ਐਮ ਐਲ ਏ ਬੁਲਾਏ।
ਸਰ, ਅੱਜ ਦੀ ਜਿਹੜੀ ਬੋਲੀ ਲਗਾਉਣ ਲਈ ਬੋਲੀ ਸ਼ੁਰੂਆਤ, ਸਰਕਾਰੀ ਬੋਲੀ ਸ਼ੁਰੂਆਤ ਕਰਨ ਲਈ ਪਹੁੰਚੇ ਹੋ, ਕੀ ਕਹੋ?
ਫਸਲ ਥੋੜਾ ਜਿਹਾ ਬਾਰਿਸ਼ ਕਰਕੇ ਲੇਟ ਹੋ ਗਈ ਹੈ। ਹੁਣ ਝੋਨੇ ਦੀ ਫਸਲ ਮੰਡੀਆਂ ਵਿੱਚ ਆਉਣ ਲੱਗ ਗਈ ਹੈ। ਅੱਜ ਮੇਰੀ ਹਲਕੇ ਦੀ ਜਿਹੜੀ ਪੰਨੀ ਵਾਲਾ ਮੰਡੀ, ਸਾਰਿਆਂ ਨਾਲੋਂ ਵੱਡੀ ਮੰਡੀ ਹਲਕੇ ਦੀ, ਇਹਦੇ ਵਿੱਚ ਝੋਨੇ ਦਾ ਭਾਅ ਲਾਇਆ ਜਾਊਗਾ। ਇਸ ਤੋਂ ਇਲਾਵਾ ਇੱਥੇ ਜਿਹੜੀਆਂ ਇਕਤਾਲੀ ਲੱਖ ਰੁਪਏ ਨਾਲ ਵੱਡੀਆਂ ਲਾਈਟਾਂ ਲਾਈਆਂ ਗਈਆਂ, ਹੋਰ ਵੀ ਇੱਕ ਸ਼ੈੱਡ ਵੀ ਇੱਥੇ ਪਾਸ ਕੀਤਾ ਗਿਆ ਅੱਠ ਲੱਖ ਰੁਪਏ ਦਾ। ਸੋ ਇਹ ਸਹੂਲਤਾਂ, ਹੋਰ ਵੀ ਜਿਹੜੀਆਂ ਮੰਡੀ ਦੀਆਂ ਬਣਦੀਆਂ ਸਹੂਲਤਾਂ, ਸਾਰਾ ਸਟਾਫ।
ਸਰ, ਜਿਹੜਾ ਨਰਮਾ ਖਰਾਬ ਹੋ ਗਿਆ ਕਾਫੀ, ਮਤਲਬ ਹੱਦ ਜੇ ਪੰਜਾਬ ਦੇ ਵਿੱਚ ਨਰਮਾ ਖਰਾਬ ਹੋ ਗਿਆ, ਉਹਦਾ ਤੁਸੀਂ ਅਹ, ਕਿੰਨਾ ਮੁਆਵਜ਼ਾ ਦੇ ਰਹੇ ਹੋ, ਕਦੋਂ ਮੁਆਵਜ਼ਾ ਦੇ ਰਹੇ ਹੋ ਜੀ ਉਹਦਾ?
ਵੇਖੋ, ਉਹਦੀ ਗਰਦੌਰੀ ਸਾਰਾ ਕੁਝ ਰੈਵਨਿਊ ਮਿਨਿਸਟਰ ਕੋਲੇ ਸਾਰਾ ਕੁਝ ਜਾਂਦਾ ਰਹੂ। ਉਹਦਾ ਜਲਦੀ ਇੱਕ ਵਾਰ ਸ਼ੁਰੂਆਤ ਪੰਦਰਾਂ ਕੁ ਤਰੀਕ ਤਰੀਕ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ ਕਰ ਦੇਣਾ ਤੇ ਜਲਦੀ ਨਹੀਂ।
ਇੱਕ ਹੜ੍ਹ ਰਾਹਤ ਜਿਹੜਾ ਤੁਸੀਂ ਮਤਲਬ ਬੀਜ ਵਾਸਤੇ ਪੈਸੇ ਦੇ ਰਹੇ ਹੋ, ਅਨਾ ਬੀਜ ਦੇ ਰਹੇ ਹੋ, ਉਹ ਸਿਰਫ ਪੰਜ ਕਿੱਲੇ ਵਾਲਿਆਂ ਨੂੰ ਦੇ ਰਹੇ ਹੋ ਤੇ ਬਾਕੀ ਕੀ ਕਰਨਗੇ ਜੀ ਜਿਹੜਾ ਸਾਢੇ ਪੰਜ ਕਿੱਲੇ ਛੇ ਕਿੱਲੇ ਆ ਜੀ, ਉਹਨਾਂ ਦਾ ਸਾਰਾ ਹੀ ਰਗੜਿਆ ਗਿਆ ਜੀ।
ਨਹੀਂ, ਉਹਦੇ ਉਹ ਉਹਦੇ ਵੇਖੋ, ਜਿਹੜੀ ਇਹਦੇ ਵਿੱਚ ਸੈਂਟਰ ਗੌਰਮੈਂਟ ਨੇ ਵੀ ਮਦਦ ਕੀਤੀ ਹੈ।
ਤੁਸੀਂ ਆਪ ਹੀ ਵੇਖਿਆ ਜਾ ਕੇ ਜੀ।
ਮੈਂ ਹੀ ਗਿਆ ਸੀ ਉਹਨਾਂ ਕੋਲੇ ਵੀ ਸਾਨੂੰ ਸਾਡਾ ਪੰਜ ਲੱਖ ਏਕੜ ਦਾ ਵੱਡਾ ਨੁਕਸਾਨ ਹੋਇਆ, ਉਹਨਾਂ ਨੂੰ ਬੀਜ ਦਿਓ ਤੁਸੀਂ ਚੰਗਾ ਸੁਧਰਿਆ ਤੇ ਮੁਫਤ ਦਿੱਤਾ ਜਾਵੇ। ਉਹਦੇ ਵਿੱਚ ਸੱਠ ਪਰਸੈਂਟ ਸੈਂਟਰ ਗੌਰਮੈਂਟ ਪਾਉਂਦੀ ਹੈ, ਚਾਲੀ ਪੰਜਾਬ ਪਾਉਂਦੀ। ਉਹਨਾਂ ਦਾ ਜਿਹੜਾ ਉੱਥੋਂ ਹੀ ਪੈਮਾਨਾ ਇਹ ਹੈ। ਪਰ ਮੈਂ ਇਹ ਜ਼ਰੂਰ ਕਹਿਣਾ ਵੀ ਉਹ ਇੱਕ ਨਾਂ ਤੇ ਪੰਜ ਕਿੱਲੇ ਆ, ਦੂਸਰੇ ਘਰ ਦਾ ਜਿਵੇਂ ਹੁੰਦਾ ਉਹਦੇ ਨਾਂ ਤੇ।
ਹਾਈਬ੍ਰਿਡ ਝੋਨੇ ਦਾ ਰੱਟਾ ਹਰ ਕੇ ਵਾਰੀ ਪੈ ਜਾਂਦਾ, ਐਤਕੀ ਵੀ ਉਹ ਕਾਟਾ ਲੱਗ ਜਾਂਦਾ।
ਵੈਸੇ ਬਾਈ ਉਸ ਵਾਸਤੇ ਮੈਂ ਬਹੁਤ ਬੇਨਤੀ ਵੀ ਕੀਤੀ ਸੀ, ਜਿਹੜੀ ਗਾਂਹ ਵਾਲੇ ਐਫ ਸੀ ਆਈ ਨੂੰ ਆਪਾਂ ਦੇਣਾ ਹੁੰਦਾ, ਫੂਡ ਕਾਰਪੋਰੇਸ਼ਨ ਉਸ ਨੂੰ ਚੱਕਣ ਤੋਂ ਆਨਾ ਕਾਨਾ ਕਰਦੀ ਹੈ, ਉਸ ਵਾਸਤੇ ਰੌਲਾ ਪੈਂਦਾ ਹੈ।
ਸਰ, ਕਾਲ ਝਰਾਣੀ ਦੀ ਰੈਲੀ ਦੇ ਵਿੱਚ ਤੁਹਾਡੀ ਗੈਰ ਹਾਜ਼ਰੀ ਨੂੰ ਲੈ ਕੇ ਜ਼ਰੂਰ ਚਰਚਾ ਛਿੜੀ ਹੋਈ ਹੈ, ਤੁਹਾਡੀ ਗੈਰ ਹਾਜ਼ਰੀ ਰਹੀ ਹੈ।
ਚਰਚਾ ਕਰਨ ਵਾਲਿਆਂ ਨੇ ਹਮੇਸ਼ਾ ਕਰਦੇ ਰਹਿਣਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਪਰ ਕੋਈ ਗੈਰ ਹਾਜ਼ਰੀ ਨਹੀਂ ਸੀ, ਉੱਥੇ ਯੂਥ ਨੂੰ ਬੁਲਾਇਆ ਗਿਆ ਸੀ, ਉੱਥੋਂ ਇੱਕ ਇਕੱਲਾ ਪੰਚਾਇਤ ਮੰਤਰੀ ਤੇ ਉੱਥੋਂ ਦੇ ਐਮ ਐਲ ਏ ਬੁਲਾਏ।
ਸਰ, ਅੱਜ ਦੀ ਜਿਹੜੀ ਬੋਲੀ ਲਗਾਉਣ ਲਈ ਬੋਲੀ ਸ਼ੁਰੂਆਤ, ਸਰਕਾਰੀ ਬੋਲੀ ਸ਼ੁਰੂਆਤ ਕਰਨ ਲਈ ਪਹੁੰਚੇ ਹੋ, ਕੀ ਕਹੋ?
ਫਸਲ ਥੋੜ੍ਹਾ ਜਿਹਾ ਬਾਰਿਸ਼ ਕਰਕੇ ਲੇਟ ਹੋ ਗਈ ਹੈ, ਹੁਣ ਝੋਨੇ ਦੀ ਫਸਲ ਮੰਡੀਆਂ ਵਿੱਚ ਆਉਣ ਲੱਗ ਗਈ। ਅੱਜ ਮੇਰੀ ਹਲਕੇ ਦੀ ਜਿਹੜੀ ਪੰਨੀਵਾਲਾ ਮੰਡੀ ਸਾਰਿਆਂ ਨਾਲੋਂ ਵੱਡੀ ਮੰਡੀ ਹਲਕੇ ਦੀ, ਇਹਦੇ ਵਿੱਚ ਝੋਨੇ ਦਾ ਭਾਅ ਲਾਇਆ ਜਾਊਗਾ। ਇਸ ਤੋਂ ਇਲਾਵਾ ਇੱਥੇ ਜਿਹੜੀਆਂ ਇਕਤਾਲੀ ਲੱਖ ਰੁਪਈਏ ਨਾਲ ਵੱਡੀਆਂ ਲਾਈਟਾਂ ਲਾਈਆਂ ਗਈਆਂ, ਹੋਰ ਵੀ ਇੱਕ ਸ਼ੈੱਡ ਵੀ ਇੱਥੇ ਪਾਸ ਕੀਤਾ ਗਿਆ ਅੱਠ ਲੱਖ ਰੁਪਏ ਦਾ। ਸੋ ਇਹ ਸਹੂਲਤਾਂ ਹੋਰ ਵੀ ਜਿਹੜੀਆਂ ਮੰਡੀ ਦੀਆਂ ਬਣਦੀਆਂ ਸਹੂਲਤਾਂ ਸਾਰਾ ਸਟਾਫ
ਸਰ, ਜਿਹੜਾ ਨਰਮਾ ਖਰਾਬ ਹੋ ਗਿਆ ਕਾਫੀ ਮਤਲਬ ਹੱਦ ਜੇ ਪੰਜਾਬ ਦੇ ਵਿੱਚ ਨਰਮਾ ਖਰਾਬ ਹੋ ਗਿਆ, ਉਹਦਾ ਤੁਸੀਂ ਅਹ, ਕਿੰਨਾ ਮੁਆਵਜ਼ਾ ਦੇ ਰਹੇ ਹੋ, ਕਦੋਂ ਮੁਆਵਜ਼ਾ ਦੇ ਰਹੇ ਹੋ ਜੀ ਉਹਦਾ?
ਵੇਖੋ, ਉਹਦੀ ਗਰਦੌਰੀ ਸਾਰਾ ਕੁਛ ਰੈਵਨਿਊ ਮਿਨਿਸਟਰ ਕੋਲੇ ਸਾਰਾ ਕੁਝ ਜਾਂਦਾ ਰਹੂ। ਉਹਦਾ ਜਲਦੀ ਇੱਕ ਵਾਰ ਸ਼ੁਰੂਆਤ ਪੰਦਰਾਂ ਕੁ ਤਰੀਕ ਤਰੀਕ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ ਕਰ ਦੇਣਾ ਤੇ ਜਲਦੀ ਨਹੀਂ।
ਇੱਕ ਹੜ੍ਹ ਰਾਹਤ ਜਿਹੜਾ ਤੁਸੀਂ ਮਤਲਬ ਬੀਜ ਵਾਸਤੇ ਪੈਸੇ ਦੇ ਰਹੇ ਹੋ, ਅਨਾ ਬੀਜ ਦੇ ਰਹੇ ਹੋ, ਉਹ ਸਿਰਫ ਪੰਜ ਕਿੱਲੇ ਵਾਲਿਆਂ ਨੂੰ ਦੇ ਰਹੇ ਹੋ ਤੇ ਬਾਕੀ ਕੀ ਕਰਨਗੇ ਜੀ ਜਿਹੜਾ ਸਾਢੇ ਪੰਜ ਕਿੱਲੇ ਛੇ ਕਿੱਲੇ ਆ ਜੀ, ਉਹਨਾਂ ਦਾ ਸਾਰਾ ਹੀ ਰਗੜਿਆ ਗਿਆ ਜੀ।
ਨਹੀਂ, ਉਹਦੇ ਉਹ ਉਹਦੇ ਵੇਖੋ, ਜਿਹੜੀ ਇਹਦੇ ਵਿੱਚ ਸੈਂਟਰ ਗੌਰਮੈਂਟ ਨੇ ਵੀ ਮਦਦ ਕੀਤੀ ਹੈ।
ਤੁਸੀਂ ਆਪ ਹੀ ਵੇਖਿਆ ਜਾ ਕੇ ਜੀ।
ਮੈਂ ਹੀ ਗਿਆ ਸੀ ਉਹਨਾਂ ਕੋਲੇ ਵੀ ਸਾਨੂੰ ਸਾਡਾ ਪੰਜ ਲੱਖ ਏਕੜ ਦਾ ਵੱਡਾ ਨੁਕਸਾਨ ਹੋਇਆ, ਉਹਨਾਂ ਨੂੰ ਬੀਜ ਦਿਓ ਤੁਸੀਂ ਚੰਗਾ ਸੁਧਰਿਆ ਤੇ ਮੁਫਤ ਦਿੱਤਾ ਜਾਵੇ। ਉਹਦੇ ਵਿੱਚ ਸੱਠ ਪਰਸੈਂਟ ਸੈਂਟਰ ਗੌਰਮੈਂਟ ਪਾਉਂਦੀ ਹੈ, ਚਾਲੀ ਪੰਜਾਬ ਪਾਉਂਦੀ।
ਉਹਨਾਂ ਦਾ ਜਿਹੜਾ ਉੱਥੋਂ ਹੀ ਪੈਮਾਨਾ ਇਹ ਹੈ। ਪਰ ਮੈਂ ਇਹ ਜ਼ਰੂਰ ਕਹਿਣਾ ਵੀ ਉਹ ਇੱਕ ਨਾਂ ਤੇ ਪੰਜ ਕਿੱਲੇ ਆ, ਦੂਸਰੇ ਘਰ ਦਾ ਜਿਵੇਂ ਹੁੰਦਾ ਉਹਦੇ ਨਾਂ ਤੇ।
ਹਾਈਬ੍ਰਿਡ ਝੋਨੇ ਦਾ ਰੱਟਾ ਹਰ ਕੇ ਵਾਰੀ ਪੈ ਜਾਂਦਾ, ਐਤਕੀ ਵੀ ਉਹ ਕਾਟਾ ਲੱਗ ਜਾਂਦਾ ਹੈ।
ਵੈਸੇ ਬਾਈ ਉਸ ਵਾਸਤੇ ਮੈਂ ਬਹੁਤ ਮਿਹਨਤ ਵੀ ਕੀਤੀ ਸੀ। ਜਿਹੜੀ ਗਾਂਹ ਵਾਲੇ ਐਫ ਸੀ ਆਈ ਨੂੰ ਆਪਾਂ ਦੇਣਾ ਹੁੰਦਾ, ਫੂਡ ਕਾਰਪੋਰੇਸ਼ਨ ਉਸ ਨੂੰ ਚੱਕਣ ਤੋਂ ਆਨਾ ਕਾਨਾ ਕਰਦੀ ਹੈ, ਉਸ ਵਾਸਤੇ ਰੌਲਾ ਪੈਂਦਾ ਹੈ।
ਸਰ, ਕਾਲ ਝਰਾਣੀ ਦੀ ਰੈਲੀ ਦੇ ਵਿੱਚ ਤੁਹਾਡੀ ਗੈਰ ਹਾਜ਼ਰੀ ਨੂੰ ਲੈ ਕੇ ਜ਼ਰੂਰ ਚਰਚਾ ਛਿੜੀ ਹੋਈ ਹੈ, ਤੁਹਾਡੀ ਗੈਰ ਹਾਜ਼ਰੀ ਰਹੀ ਹੈ।
ਅਹ ਚਰਚਾ ਕਰਨ ਵਾਲਿਆਂ ਨੇ ਹਮੇਸ਼ਾ ਕਰਦੇ ਰਹਿਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਪਰ ਕੋਈ ਗੈਰ ਹਾਜ਼ਰੀ ਨਹੀਂ ਸੀ। ਉੱਥੇ ਯੂਥ ਨੂੰ ਬੁਲਾਇਆ ਗਿਆ ਸੀ, ਉੱਥੋਂ ਇੱਕ ਇਕੱਲਾ ਪੰਚਾਇਤ ਮੰਤਰੀ ਤੇ ਉੱਥੋਂ ਦੇ ਐਮਐਲਏ ਬੁਲਾਏ।